ਜੈ ਬਾਬਾ ਸੁਖਾਨੰਦ, ਜੈ ਬਾਬਾ ਮੱਠ ਜੀ ਦੇ ਸਵੇਰ ਦਿਨ ਮੰਗਲਵਾਰ 2 ਸਤੰਬਰ ਦੇ ਦਰਸ਼ਨ। ਬਾਬਾ ਮੱਠ ਜੀ, ਨਗਰ ਤੇ ਇਲਾਕੇ ਤੇ ਮਿਹਰ ਕਰਿਓ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਬਰਸਾਤ ਪੈ ਰਹੀ ਹੈ, ਜਿਸ ਕਾਰਨ ਬਹੁਤ ਹੀ ਲੋਕਾਂ ਦਾ ਜਿਉਣਾ ਮੁਹਾਲ ਹੋਇਆ ਪਿਆ। ਇਸ ਲਈ ਅਰਦਾਸ ਬੇਨਤੀਆਂ ਕਰਦੇ ਹਾਂ ਕਿ ਨਗਰ ਤੇ ਇਲਾਕੇ ਤੇ ਮਿਹਰ ਰੱਖਿਓ, ਕਿਸੇ ਦਾ ਕੋਈ ਵੀ ਨੁਕਸਾਨ ਨਾ ਹੋਵੇ। ਬਾਬਾ ਜੀ, ਆਪਣਾ ਮਿਹਰ ਭਰਿਆ ਹੱਥ ਨਗਰ ਤੇ ਹਮੇਸ਼ਾ ਬਣਾਈ ਰੱਖਿਓ। ਜੈ ਸੁਖਦਾਤੀ ਮਾਤਾ ਦਾਤੀ ਜੀ, ਤੁਹਾਡੀ ਸਦਾ ਹੀ ਜੈ। ਇਹ ਤੁਹਾਨੂੰ ਸੁਖਦਾਤੀ ਬੀਬੀ ਮਾਤਾ ਦਾਤੀ ਜੀ ਦੇ ਦਰਸ਼ਨ ਕਰਵਾ ਰਹੇ ਹਾਂ। ਇਹ ਬਾਬਾ ਮੱਠ ਜੀ ਦੀ ਚੇਲੀ ਹੋਈ ਹੈ ਬੀਬੀ ਸੁਖਦਾਤੀ ਮਾਤਾ ਦਾਤੀ ਜੀ। ਇਸ ਤੋਂ ਨਾਲ ਹੀ ਸਾਹਮਣੇ ਅੰਦਰਲਾ ਡੇਰਾ ਦੇ ਸਵਾਮੀ ਪਰਮਾਨੰਦ ਜੀ, ਜੋ ਬਹੁਤ ਸਿੱਧ ਮਹਾਂਪੁਰਸ਼ ਹੋਏ, ਜਿਨ੍ਹਾਂ ਨੇ ਨਗਰ ਤੇ ਬੜੀ ਕਿਰਪਾ ਕੀਤੀ। ਤੁਹਾਨੂੰ ਭੋਲੇਨਾਥ ਜੀ ਦਾ ਮੰਦਰ ਦਿਖਾ ਰਹੇ ਹਾਂ, ਜਿਸ ਵਿੱਚ ਸ਼ਿਵ ਪਰਿਵਾਰ ਬਿਰਾਜਮਾਨ ਹੈ। ਭੋਲੇਨਾਥ ਜੀ, ਨਗਰ ਤੇ ਮਿਹਰ ਭਰਿਆ ਹੱਥ ਰੱਖੋ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਬਰਸਾਤ ਹੋ ਰਹੀ ਹੈ। ਕਿਰਪਾ ਕਰੋ, ਕਿਰਪਾ ਕਰੋ।